ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਅੰਦਰ ਅਸੀਂ ਗੱਲ ਕਰਨ ਜਾ ਰਹੇ ਹਾਂ ਬੱਚਿਆਂ ਦੇ ਢਿੱਡ ਅੰਦਰ ਹੋਣ ਵਾਲੇ ਕੀੜਿਆਂ ਬਾਰੇ। ਅਕਸਰ ਬੱਚਿਆਂ ਦੇ ਢਿੱਡ ਅੰਦਰ ਮਲੱਪ ਪੈ ਜਾਂਦੇ ਹਨ। ਇਹਨਾਂ ਮਲੱਪਾਂ ਦੇ ਪੈਣ ਦੇ ਕਈ ਕਾਰਨ ਹੋ ਸਕਦੇ ਹਨ। ਕਈ ਵਾਰ ਬੱਚਿਆਂ ਦੇ ਅੰਦਰ ਵਿਟਾਮਿਨਾਂ ਅਤੇ ਮਿਨਰਲਸ ਦੀ ਕਮੀ ਆ ਜਾਂਦੀ ਹੈ, ਜਿਸ ਕਾਰਨ ਬੱਚਿਆਂ ਦੇ ਢਿੱਡ ਅੰਦਰ ਮਲੱਪ ਪੈ ਜਾਂਦੇ ਹਨ। ਅੱਜ ਦੀ ਇਸ ਵੀਡੀਓ ਅੰਦਰ ਅਸੀਂ ਗੱਲ ਕਰਾਂਗੇ ਬੱਚਿਆਂ ਦੇ ਢਿੱਡ ਅੰਦਰ ਮਲੱਪ ਕਿਵੇਂ ਪੈ ਜਾਂਦੇ ਹਨ, ਇਸ ਦਾ ਮੁੱਖ ਕਾਰਨ ਕੀ ਹੁੰਦਾ ਹੈ। ਅਕਸਰ ਮਾਪਿਓ ਦੁਆਰਾ ਬੱਚਿਆਂ ਨੂੰ ਮਿੱਠਾ ਖਾਣ ਤੋਂ ਰੋਕਿਆ ਜਾਂਦਾ ਹੈ। ਕਈ ਵਾਰ ਲੋਕਾਂ ਨੂੰ ਕਹਿੰਦੇ ਹੋਏ ਸੁਣਿਆ ਹੈ ਕਿ ਮਿੱਠਾ ਖਾਣ ਨਾਲ ਬੱਚਿਆਂ ਦੇ ਢਿੱਡ ਅੰਦਰ ਕੀੜੇ ਪੈ ਜਾਂਦੇ ਨੇ। ਇਸ ਵੀਡੀਓ ਅੰਦਰ ਅਸੀਂ ਜਾਣਾਂਗੇ ਕਿ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਫਿਰ ਐਵੇਂ ਫੋਕੀ ਅਫਵਾਹ ਹੈ। ਇਹ ਸਭ ਤੋਂ ਪਹਿਲਾਂ ਤੁਸੀਂ ਜਾਣ ਲਵੋ, ਜੇਕਰ ਤੁਹਾਡੇ ਬੱਚੇ ਛੋਟੇ ਨੇ ਤੇ ਤੁਸੀਂ ਘਰ ਦੀ ਸਾਫ਼ ਸਫਾਈ ਉੱਪਰ ਧਿਆਨ ਨਹੀਂ ਦਿੰਦੇ, ਅਜਿਹੀ ਸਥਿਤੀ ਵਿੱਚ ਗੰਦਗੀ ਦੀ ਵਜ੍ਹਾ ਨਾਲ ਢਿੱਡ ਵਿੱਚ ਕੀੜੇ ਹੋਣ ਦਾ ਖਤਰਾ ਵੱਧਦਾ ਹੈ। ਨਾਲ ਦੀ ਨਾਲ ਜੇਕਰ ਬੱਚਿਆਂ ਦੇ ਕੱਪੜੇ ਸਾਫ਼ ਨਾ ਹੋਣ, ਉਹਨਾਂ ਦੀ ਸਾਫ਼ ਸਫਾਈ ਚੰਗੀ ਤਰ੍ਹਾਂ ਨਾ ਹੋਵੇ, ਤਾਂ ਇਹ ਵੀ ਬੱਚਿਆਂ ਦੇ ਪੇਟ ਅੰਦਰ ਕੀੜੇ ਹੋਣ ਦਾ ਇੱਕ ਕਾਰਨ ਬਣਦੇ ਹਨ, ਕਿਉਂਕਿ ਬੈਕਟੀਰੀਆ ਦੇ ਜ਼ਰੀਏ ਇਹ ਸਾਰੀ ਗੰਦਗੀ ਬੱਚਿਆਂ ਦੇ ਮੂੰਹ ਵਿੱਚ ਚਲੀ ਜਾਂਦੀ ਹੈ, ਉਹਨਾਂ ਨੂੰ ਬਿਮਾਰੀ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਢਿੱਡ ਦੇ ਅੰਦਰ ਕੀੜੇ ਹੋਣ ਦੀ ਸਭ ਤੋਂ ਵੱਡੀ ਵਜ੍ਹਾ ਇੱਕ ਹੋਰ ਹੈ, ਉਹ ਹੈ ਜੇਕਰ ਤੁਹਾਡਾ ਪਾਣੀ ਸਾਫ਼ ਨਹੀਂ ਹੈ, ਇਹ ਵੀ ਤੁਹਾਡੇ ਬੱਚੇ ਦੇ ਢਿੱਡ ਅੰਦਰ ਕੀੜੇ ਪੈਦਾ ਕਰ ਸਕਦਾ ਹੈ। ਇਸ ਲਈ ਧਿਆਨ ਰੱਖੋ, ਪੀਣ ਵਾਲੇ ਪਾਣੀ, ਭਾਂਡੇ, ਬੋਤਲਾਂ ਸਾਫ਼ ਸੁਥਰੀਆਂ ਰੱਖੋ, ਆਰ ਓ ਦੇ ਪਾਣੀ ਦਾ ਹੀ ਇਸਤੇਮਾਲ ਕਰੋ ਜ਼ਿਆਦਾਤਰ। ਤੇ ਕਈ ਵਾਰ ਅਸੀਂ ਦੇਖਿਆ ਹੈ ਬੱਚੇ ਜ਼ਮੀਨ ਤੇ ਪਈਆਂ ਚੀਜ਼ਾਂ ਨੂੰ ਚੁੱਕ ਕੇ ਐਵੇਂ ਹੀ ਮੂੰਹ ਵਿੱਚ ਪਾ ਲੈਂਦੇ ਨੇ, ਉਹ ਉਹਨਾਂ ਦੇ ਢਿੱਡ ਦੇ ਅੰਦਰ ਜਾ ਕੇ ਇਨਫੈਕਸ਼ਨ ਪੈਦਾ ਕਰ ਦਿੰਦੀਆਂ ਹਨ ਤੇ ਨਾਲ ਦੀ ਨਾਲ ਕੀੜੇ ਵੀ ਪੈਦਾ ਕਰ ਦਿੰਦੀਆਂ ਹਨ। ਇਸ ਲਈ ਆਪਣੇ ਬੱਚੇ ਦਾ ਧਿਆਨ ਰੱਖੋ ਕਿ ਇਹ ਜ਼ਮੀਨ ਤੋਂ ਚੱਕ ਕੇ ਕੁਝ ਵੀ ਆਪਣੇ ਮੂੰਹ ਵਿੱਚ ਨਾ ਪਾਵੇ। ਬਹੁਤ ਸਾਰੇ ਬੱਚੇ ਮਿੱਟੀ ਖਾਣ ਦੇ ਬਹੁਤ ਜ਼ਿਆਦਾ ਸ਼ੌਕੀਨ ਹੁੰਦੇ ਹਨ। ਜੇਕਰ ਇਹ ਮਿੱਟੀ ਤੁਹਾਡੇ ਬੱਚੇ ਵੀ ਖਾਂਦੇ ਹਨ ਤਾਂ ਤੁਹਾਡੇ ਬੱਚਿਆਂ ਦੇ ਢਿੱਡ ਦੇ ਅੰਦਰ ਕੀੜੇ ਹੋ ਸਕਦੇ ਹਨ। ਨਾਲ ਦੀ ਨਾਲ ਢਿੱਡ ਦੇ ਅੰਦਰ ਦਰਦ ਵੀ ਪੈਦਾ ਹੋ ਸਕਦਾ ਹੈ। ਬਹੁਤ ਸਾਰੇ ਬੱਚਿਆਂ ਦੇ ਸਰੀਰ ਦੇ ਅੰਦਰ ਪੋਸ਼ਣ ਤੱਤਾਂ ਦੀ ਕਮੀ ਹੁੰਦੀ ਹੈ, ਜਿਵੇਂ ਕਿ ਕੈਲਸ਼ੀਅਮ, ਆਇਰਨ, ਜ਼ਿੰਕ ਆਦਿ। ਇਸ ਕਮੀ ਦੇ ਕਾਰਨ ਵੀ ਤੁਹਾਡੇ ਬੱਚਿਆਂ ਦੇ ਢਿੱਡ ਅੰਦਰ ਕੀੜੇ ਪੈਦਾ ਹੋ ਸਕਦੇ ਹਨ ਤੇ ਇਹਨਾਂ ਪੋਸ਼ਣ ਤੱਤਾਂ ਦੀ ਕਮੀ ਕਾਰਨ ਹੀ ਬੱਚਿਆਂ ਨੂੰ ਮਿੱਟੀ ਖਾਣ ਦੀ ਕ੍ਰੇਵਿੰਗ ਬਹੁਤ ਜ਼ਿਆਦਾ ਹੁੰਦੀ ਹੈ। ਇਸ ਲਈ ਜੇਕਰ ਤੁਹਾਡੇ ਬੱਚੇ ਵੀ ਮਿੱਟੀ ਖਾਂਦੇ ਹਨ ਤਾਂ ਤੁਸੀਂ ਉਹਨਾਂ ਦੀ ਡਾਈਟ ਉੱਪਰ ਜ਼ਰੂਰ ਹੀ ਧਿਆਨ ਦਿਓ। ਉਹਨਾਂ ਦੀ ਡਾਈਟ ਦੇ ਅੰਦਰ ਫਾਈਬਰ ਰਿਚ, ਕੈਲਸ਼ੀਅਮ ਰਿਚ, ਵਿਟਾਮਿਨਾਂ ਅਤੇ ਮਿਨਰਲਸ ਨਾਲ ਭਰਪੂਰ ਖਾਣੇ ਨੂੰ ਸ਼ਾਮਿਲ ਕਰੋ ਤਾਂ ਜੋ ਉਹਨਾਂ ਦੇ ਅੰਦਰ ਹਰ ਚੀਜ਼ ਦੀ ਕਮੀ ਪੂਰੀ ਹੋ ਸਕੇ। ਨਾਲ ਹੀ ਤੁਸੀਂ ਇਹ ਵੀ ਜਾਣ ਲਵੋ, ਬੱਚਿਆਂ ਦੇ ਮਿੱਠਾ ਖਾਣ ਨਾਲ ਢਿੱਡ ਦੇ ਅੰਦਰ ਕੀੜੇ ਨਹੀਂ ਹੁੰਦੇ, ਕਿਉਂਕਿ ਹਰ ਖਾਣ ਵਾਲੀ ਚੀਜ਼ ਜੋ ਅਸੀਂ ਖਾਂਦੇ ਹਾਂ ਉਹ ਸਾਡੇ ਪੇਟ ਦੇ ਅੰਦਰ ਘੁਲਣਸ਼ੀਲ ਹੁੰਦੀ ਹੈ, ਜਿਹੇ ਵਿੱਚ ਉਹ ਆਪਣੇ ਕਣਾਂ ਨੂੰ, ਬੈਕਟੀਰੀਆ ਨੂੰ ਨਹੀਂ ਛੱਡਦੀ ਸਾਡੇ ਪੇਟ ਦੇ ਅੰਦਰ ਕੀੜਿਆਂ ਦੇ ਰੂਪ ਵਿੱਚ। ਇਸ ਲਈ ਤੁਸੀਂ ਜਾਣ ਲਵੋ ਕਿ ਇਹ ਸਿਰਫ ਇੱਕ ਵਹਿਮ ਹੈ ਕਿ ਮਿੱਠਾ ਖਾਣ ਨਾਲ ਢਿੱਡ ਦੇ ਅੰਦਰ ਕੀੜੇ ਪੈਦਾ ਹੁੰਦੇ ਹਨ, ਅਜਿਹਾ ਕੁਝ ਵੀ ਨਹੀਂ ਹੈ। ਬੱਚਿਆਂ ਦੇ ਢਿੱਡ ਦੇ ਅੰਦਰ ਕੀੜੇ ਇਹਨਾਂ ਕਾਰਨਾਂ ਕਰਕੇ ਹੁੰਦੇ ਹਨ ਜੋ ਤੁਹਾਨੂੰ ਇਸ ਵੀਡੀਓ ਦੇ ਅੰਦਰ ਦੱਸੇ ਗਏ ਹਨ, ਜਾਂ ਫਿਰ ਵਿਟਾਮਿਨ ਅਤੇ ਮਿਨਰਲਸ ਦੀ ਕਮੀ ਕਾਰਨ। ਵੈਸੇ ਜੇਕਰ ਤੁਸੀਂ ਬੱਚਿਆਂ ਨੂੰ ਮਿੱਠਾ ਘੱਟ ਦਿਓਗੇ ਤਾਂ ਉਹਨਾਂ ਲਈ ਇਹ ਵਧੀਆ ਹੈ, ਕਿਉਂਕਿ ਇਹ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਪੈਦਾ ਕਰਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ ਤੇ ਚੈਨਲ ਨੂੰ ਵੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਜੀ।